ਉਧਰ ਹੁਣ ਗੱਲ ਕੰਗਣਾ ਰਣੌਤ ਦੀ ਕਰਨੀ ਹੈ। ਕੰਗਣਾ ਇਸ ਵੇਲੇ ਜਿਹੜੀ ਹਿਮਾਚਲ ਤੋਂ ਮੰਡੀ ਦੀ ਲੋਕ ਸਭਾ ਸੀਟ ਤੋਂ ਜਿਹੜੀ ਚੋਣ ਲੜ ਰਹੀ ਹੈ ਤੇ ਉਹ ਵਿਵਾਦਾਂ ਕਰਕੇ ਅਕਸਰ ਜਾਣੀ ਜਾਂਦੀ ਸੀ ਤੇ ਹੁਣ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਤੇ ਉਹ ਵੀ ਵਿਵਾਦਾਂ 'ਚ ਘਿਰ ਗਿਆ। ਉਹਨਾਂ ਨੇ ਕਿਹਾ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ ਨੂੰ ਪ੍ਰਧਾਨ ਮੰਤਰੀ ਕਿਉਂ ਨਹੀਂ ਬਣਾਇਆ ਗਿਆ?
ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ ਕਿ ਹੁਣ ਤੱਕ ਉਹਨੇ ਇਹ ਕਿਉਂ ਨਹੀਂ ਆਖਿਆ ਕਿ ਮੈਨੂੰ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਗਿਆ। ਉਹ ਬੀਬੀ ਤਾਂ ਉਹ ਜਿਸ ਤਰ੍ਹਾਂ ਦਾ ਉਹਦਾ ਪੁਰਾਣਾ ਰੁਝਾਨ ਹੈ, ਉਹ ਕਦੇ ਵੀ ਕਿਸੇ ਵੀ ਹੱਦ ਤੱਕ ਜਾ ਕੇ ਕੁਝ ਵੀ ਕਹਿ ਸਕਦੀ ਆ। ਉਹ ਬਸ ਫ੍ਰੀ ਸਟਾਈਲ ਆ, ਉਹਨੂੰ ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ। ਜਿਹੜੀਆਂ ਮਰਜ਼ੀ ਹੱਦਾਂ ਉਹ ਪਾਰ ਕਰ ਸਕਦੀ ਆ, ਕਰ ਸਕਦੀ ਨਹੀਂ, ਉਹ ਕਰਦੀ ਵੀ ਆ। ਕਿਸਾਨਾਂ ਦੀ ਐਜੀਟੇਸ਼ਨ ਵੇਲੇ ਇਹਨੇ ਬਠਿੰਡੇ ਜ਼ਿਲ੍ਹੇ ਦੀ ਬੀਬੀ ਮਹਿੰਦਰ ਕੌਰ ਬਾਰੇ ਜਿਹੜੇ ਲਫ਼ਜ਼ ਵਰਤੇ ਸਨ ਕਿ ਇਹੋ ਜਿਹੀਆਂ 100-100 ਰੁਪਈਏ 'ਚ ਜਾ ਕੇ ਉੱਥੇ ਧਰਨਿਆਂ ਤੇ ਬਹਿੰਦੀਆਂ ਨੇ, ਉਹ ਸਾਰਿਆਂ ਨੂੰ ਯਾਦ ਨੇ। ਔਰ ਬੀਬੀ ਮਹਿੰਦਰ ਕੌਰ ਨੇ ਜੋ ਕੁਝ ਅੱਗੋਂ ਜਵਾਬ ਦਿੱਤਾ ਸੀ, ਉਹਦੇ ਤੋਂ ਬਾਅਦ ਇਹ ਬੋਲਣੋਂ ਹਟੀ ਸੀ। ਇਹਦਾ ਬਹੁਤ ਸਾਰੇ ਕਲਾਕਾਰਾਂ ਨੇ ਵੀ ਵਿਰੋਧ ਕੀਤਾ ਸੀ ਕਿ ਜ਼ਬਾਨ ਤੇ ਕੰਟਰੋਲ ਕਿਉਂ ਨਹੀਂ ਰੱਖਦੀ, ਪਰ ਕੰਟਰੋਲ ਇਹਨੇ ਨਹੀਂ ਸੀ ਰੱਖਿਆ। ਉਹ ਬੇਇੱਜ਼ਤੀ ਵੀ ਉਹਦੀ ਬਹੁਤ ਹੋਈ ਸੀ, ਪਰ ਕੁਝ ਲੋਕ ਇਹੋ ਜਿਹੇ ਹੁੰਦੇ ਆ, ਹੋਂਗੇ ਅਗਰ ਬਦਨਾਮ ਤੋ ਕਿਆ ਨਾਮ ਨਾ ਹੋਗਾ। ਇਹ ਕੁੜੀ ਵੀ ਇਸੇ ਤਰ੍ਹਾਂ ਬਦਨਾਮੀ ਚੋਂ ਨਾਮ ਭਾਲਦੀ ਆ, ਫਿਰ ਇਹ ਇਸੇ ਰਾਹ ਤੁਰੀ ਫਿਰਦੀ ਰਹੀ। ਉਦੋਂ ਤੋਂ ਲੈ ਕੇ ਲਗਾਤਾਰ ਉਹ ਇੱਕ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਂ ਜਪਦੀ ਰਹੀ, ਦੂਸਰਾ ਵਿਰੋਧੀਆਂ ਦੇ ਉੱਤੇ ਹਰ ਕਿਸਮ ਦਾ ਪੁੱਠਾ ਸਿੱਧਾ ਦੋਸ਼ ਲਾਉਂਦੀ ਰਹੀ ਤੇ ਆਪਣੇ ਆਪ ਨੂੰ ਚਰਚਾ ਵਿੱਚ ਲਿਆ ਕੇ ਫਿਲਮਾਂ ਨਾਲੋਂ ਜ਼ਿਆਦਾ ਇਹੋ ਜਿਹੀ ਬਦਜ਼ਬਾਨੀ ਵਾਲੀ ਚਰਚਾ ਦੇ ਨਾਲ ਅੱਗੇ ਆਉਂਦੀ ਰਹੀ। ਅਖੀਰ ਉਹਨੂੰ ਟਿਕਟ ਮਿਲ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਹਲਕੇ ਤੋਂ ਇਸ ਵੇਲੇ ਉਹ ਕੇਂਦਰ ਵਿੱਚ ਰਾਜ ਕਰਦੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਆ। ਇਤਿਹਾਸ ਪੜ੍ਹਿਆ ਨਹੀਂ, ਅਕਲ ਧੇਲੇ ਦੀ ਨਹੀਂ, ਜੋ ਮਰਜ਼ੀ ਬੋਲੀ ਜਾਂਦੀ ਹੈ। ਕਿ ਪਤਾ ਨਰਿੰਦਰ ਮੋਦੀ ਸਾਹਿਬ ਨੇ 2014 ਚ ਆਖਿਆ ਸੀ, ਮੈਂ ਪ੍ਰਧਾਨ ਮੰਤਰੀ ਬਣ ਗਿਆ, ਸੁਭਾਸ਼ ਚੰਦਰ ਬੋਸ ਦੇ ਉਸ ਕਾਂਡ ਦੀ ਫਾਈਲ ਖੋਲੂੰਗਾ। 10 ਸਾਲ ਹੋ ਗਏ, ਅੱਜ ਤੱਕ ਉਹਨੇ ਫਾਈਲ ਨਹੀਂ ਖੋਲ੍ਹੀ। ਉਹਦਾ ਫਾਈਲਾਂ ਦਾ ਕੁਝ ਸੱਚ ਦਿੱਲੀ ਦੇ ਵਿੱਚ ਉਸ ਵਕਤ ਅੰਗਰੇਜ਼ਾਂ ਦੇ ਵਕਤ ਦੀਆਂ ਫਾਈਲਾਂ 'ਚ ਪਿਆ, ਕੁਝ ਪੱਛਮੀ ਬੰਗਾਲ ਦੇ ਸੀ ਉਹ, ਕਿਉਂਕਿ ਸੁਭਾਸ਼ ਜੀ, ਇਸ ਕਰਕੇ ਉੱਥੇ ਪਿਆ, ਕੁਝ ਤਾਈਵਾਨ ਵਿੱਚ ਪਿਆ ਤੇ ਕੁਝ ਜਾਪਾਨ ਵਿੱਚ ਤੇ ਕੁਝ ਇੰਗਲੈਂਡ 'ਚ ਪਿਆ। ਇਹ ਬੀਬੀ ਆਖੀ ਜਾਂਦੀ ਉਹਨੇ ਜਾਪਾਨ ਤੇ ਜਰਮਨੀ ਦੀ ਮਦਦ ਨਾਲ ਭਾਰਤ ਦੇ ਉੱਤੇ, ਭਾਰਤ ਵਿੱਚ ਆਜ਼ਾਦੀ ਲਿਆਉਣੀ ਸੀ। ਇਹ ਜਰਮਨੀ ਤੇ ਜਾਪਾਨ ਉਸ ਵਕਤ ਫਾਸਿਸਟ ਲਿੰਕ ਸੀ, ਜਿਨ੍ਹਾਂ ਦੇ ਖਿਲਾਫ ਸਾਰੀ ਦੁਨੀਆ ਲੜੀ ਸੀ। ਬੀਬੀ ਦਾ ਇਹੋ ਜਿਹੀਆਂ ਗੱਲਾਂ ਕਰਨਾ ਦੱਸਦਾ ਕਿ ਇਹ ਅਸਲ ਵਿੱਚ ਉਸ ਵਕਤ ਦੇ ਜਰਮਨੀ ਜਾਪਾਨ ਵਾਲਿਆਂ ਦੀ ਸੋਚ ਨਾਲ ਕਿਤੇ ਸਹਿਮਤ ਤਾਂ ਨਹੀਂ। ਪਤਾ ਨਹੀਂ ਜੋ ਮਰਜ਼ੀ, ਹੁਣ ਤਾਂ ਉਹਨੇ ਸਰਦਾਰ ਪਟੇਲ ਬਾਰੇ ਵੀ ਕਹਿ ਦਿੱਤਾ, ਉਹਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ। ਉਡੀਕੋ ਅਗਲੀ ਵਾਰ ਬੀਬੀ ਕੀ ਕਹਿੰਦੀ ਆ, ਕੁਝ ਨਾ ਕੁਝ ਨਵਾਂ ਵੀ ਕਹਿ ਸਕਦੀ ਆ।